50 50 50 52 75 80 80 80 80 80 2680 80 80 80 80 2680 95 95 2700 2700 2700 2700 2700 2700 2700 2700 2700 ਹੰਦੀ ਬਾਉਜੀ 2700 2700 ਦਿਖਾ ਦਿਏ 2700 ਹੰਦੀ ਬਾਉਜੀ ਬੋਲਣਾ ਕਿਸ ਨੇ ਇਹ 1509 ਦੀ ਪਹਿਲੀ ਢੇਰੀ ਦਾ ਰੇਟ ਲੱਗਿਆ ਸੱਜਣੋ ਪੂਰਾ 2700 ਰੁਪਿਆ ਰੇਟ ਆ ਜਿਹੜਾ ਅੱਗੇ ਨਾਲੋਂ 3400 ਰੁਪਏ ਘਟ ਗਿਆ ਤੇ ਆਜੋ ਉਹਦੇ ਤੋਂ ਅੱਗੇ ਦੇਖਦੇ ਆ ਬਾਸਪਤੀ 1692 ਇਹ ਦੇਖਦੇ ਆ ਦਾ ਰੇਟ ਕਿੱਥੋਂ ਤੱਕ ਜਾਂਦਾ ਆਜੋ 80 2500 ਹੀ 50 ਰੁਪਏ 50 ਰੁਪਏ पंजा जी पचवंजा जी सत सत्तर पचहत्तर अस्सी नब्बे पच्चीस सौ नब्बे रुपये जी छब्बीस सौ जी छब्बीस सौ एक जी है जी पांच रुपये दस पंजा पचवंजा ਤੱਤ ਬੈਟ 70 75 95 95 95 ਰੁਪਏ 95 95 2695 2695 ਬੋਜੀ 95 ਰੁਪਏ 2695 ਜੀ ਨੂੰ ਲੈ ਕੇ ਆਉਂਗਾ 95 ਜੀ 2695 ਹਾਂਜੀ 2695 ਰੁਪਏ 26 ਲੋਬ ਲਗਾ ਦੇ ਮਾਰ ਵਧੀਆ ਲਗਾ ਦੇ ਦਿਖਾ ਦੇ ਪ੍ਰਦੀਪ ਵਰਗੀ ਲੱਗਦਾ ਉਹ ਅਸੀਂ ਤੇਰੇ ਤੈਨੂੰ ਵੇਖਣਾ ਮਾਲ ਨੂੰ ਥੋੜਾ ਵੇਖਣਾ 26 ਲੋਬ ਜਾਨਵੇ ਇਹ ਤਾਂ ਕਿ ਮਟਿਆ ਨਹੀਂ ਨਾ ਹੈਗੀ ਹਾਂਜੀ ਤੇਰਾ ਮਾਲ ਵੈਸੇ ਹੀ ਖਰਾ ਹੈ ਸਟੋਰ ਹੀ ਕੋਈ ਇਹ 1692 ਦੀ ਢੇਰੀ ਦਾ ਰੇਟ ਲੱਗਿਆ ਸੱਜਣਾ 2600 ਤੇ 95 ਰੁਪਏ ਪਿਛਲੇ ਸਾਲ ਨਾਲੋਂ ਵੀ ਇਹਦਾ ਰੇਟ ਲਗਭਗ 1000 ਰੁਪਏ ਘਟਾ ਤੇ ਆਜੋ ਅੱਗੇ ਫੇਰ ਆ ਗਈ ਬਾਸਪਤੀ 1509 25 25 ਪੰਜ ਯਾਰ

26 2600 26 26 1500 26 करिए कार्रवाई बाऊ व्यक्ति जंदा 26 26 25 25 25 25 25 25 25 25 ਆ ਸਦਾ ਦੇ 2625 ਰੁਪਏ ਲਿਖ ਦਿਆ ਹਲ ਲਿਖੋ ਜਾਵੈਦ ਭਾਈ 2625 ਇਹ 1509 ਦੀ ਢੇਰੀ ਦਾ ਰੇਟ ਲੱਗਿਆ ਸੱਜਣੋ 2600 ਤੇ 25 ਰੁਪਏ ਪਿਛਲੇ ਸਾਲ ਨਾਲੋਂ ਤੇ ਪਿਛਲੇ ਕਈ ਦਿਨਾਂ ਦੇ ਨਾਲੋਂ ਵੀ ਰੇਟ ਜਿਹੜੇ ਕਾਫੀ ਘਟ ਗਏ ਆ ਤੇ ਆਉਣ ਵਾਲੇ ਦਿਨਾਂ 'ਚ ਵੀ ਹਰ ਰੋਜ਼ ਤੁਹਾਨੂੰ ਆਪਾਂ ਨਵੀਆਂ ਬੋਲੀ ਦੀਆਂ ਵੀਡੀਓ ਦਿਖਾਵਾਂਗੇ ਸਾਰੀਆਂ ਵੀਡੀਓ ਦੇਖਣ ਲਈ ਕਰ ਲਓ ਸਬਸਕ੍ਰਾਈਬ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ